ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸਤਸੰਗ ਹਾਲ ਦਾ ਨੀਂਹ ਪੱਥਰ ਧਰ ਸ਼੍ਰੀ ਜਗਜੀਵਨ ਰਾਮ। ਪੂਰਨ ਤੁਰ ਗਏ ਪਰ ਉਪਕਾਰੀ ਆਪਣੇ ਆਪਣੇ ਧਾਮ। ਸਾਧ ਸੰਗਤ ਤੇ ਕੌਮੀ ਨੇਤਾ ਪੇਖ ਰਤਨ ਭਗਵਾਨ ਦੇ ਪਿਆਰੇ। ਸਤਿਗੁਰ ਜੀ ਤੋਂ ਲੈ ਅਸੀਸਾਂ ਜਦ ਸਨ ਵਿਦਿਆ ਹੋ ਗਏ ਸਾਰੇ। ਜਦ ਵੇਲਿਆ ਹੋ ਸਿੰਘਾਸਨ ਉੱਤੇ ਜਦ ਸਤਿਗੁਰ ਜੀ ਆਸਣ ਲਾਇਆ, ਤਦ ਸਤਿਗੁਰ ਜੀ ਦਾ ਨੂਰੀ ਚਿਹਰਾ ਸੂਰਜ ਵਾਂਗਰ ਦਿਸ਼ੇ ਰੁਸ਼ਨਾਇਆ। ਗੁਰ ਪਰਮੇਸ਼ਵਰ ਤਖਤ ਬਰਾਜੇ ਧਰਤੀ ਉੱਤੇ ਦਾਸ ਦਾ ਆਸਣ। ਸਤਿਗੁਰੂ ਜੀ ਦੀ ਹਰ ਸੇਵਾ ਲਈ ਹਾਜ਼ਰ ਰਹੇ ਦਾਸਨ ਕਾ ਦਾਸਨ। ਖੁਸ਼ੀਆਂ ਅੰਦਰ ਗੁਰ ਪਰਮੇਸ਼ਵਰ ਇੰਜ ਅਚਾਨਕ ਬੋਲਣ ਲੱਗੇ। ਸਰਬ ਕਲਾ ਸਮਰੱਥ ਸਤਿਗੁਰੂ ਭੇਤ ਅਗੰਮੀ ਖੋਲਣ ਲੱਗੇ। ਸਤਿਗੁਰ ਬੋਲੇ, ਪੂਰਨ ਬੇਟਾ, ਇਹ ਆਦਿ ਪੁਰਖ ਦਾ ਚਮਤਕਾਰਾ। ਜੁਗਾ ਜੁਗਾ ਤੋਂ ਤੇਰਾ ਸਾਡਾ ਬਹੁਤ ਪੁਰਾਣਾ ਭਾਈਚਾਰਾ। ਜਨਮ ਜਨਮ ਤੋਂ ਭਗਤੀ ਦਾ ਬਲ ਸਾਨੂੰ ਸ਼ਕਤੀਵਾਨ ਬਖਸ਼ਿਆ। ਜਨਮ ਜਨਮ ਤੋਂ ਕਵਿਤਾ ਦਾ ਬਲ ਤੈਨੂੰ ਆਦਿ ਕਵੀ ਭਗਵਾਨ ਬਖਸ਼ਿਆ। ਇਹ ਕੌਮੀ ਗ੍ਰੰਥ ਜੋ ਤੂੰ ਲਿਖਿਆ ਹੈ, ਇਹ ਤੇਥੋਂ ਸ਼ਕਤੀਵਾਨ ਲਿਖਾਇਆ। ਆਦਿਵਾਸੀਆਂ ਦੀ ਮੁਕਤੀ ਲਈ ਇਹ ਆਦਿ ਕਵੀ ਭਗਵਾਨ ਲਿਖਾਇਆ। ਕਲਮ ਤੇਰੀ ਤੇਰੇ ਦਿਲ ਸਾਗਰ 'ਚ ਜੋ ਸ਼ਬਦਾਂ ਦੇ ਮੋਤੀ ਕੇਰੇ। ਹੰਸ ਬੁੱਧੀ ਜਗਿਆਸੂ ਖਾਤਰ ਬੰਦ ਇਹਨਾਂ ਵਿੱਚ ਸੋਣ ਸਵੇਰੇ। ਜੁਗਾ ਜੁਗਾ ਤੋਂ ਆਦਿਵਾਸੀਏ ਜੋ ਭਾਰਤ ਦੇ ਜੱਦੀ ਮਾਲਕ, ਮਾਨਵਤਾ ਦੇ ਗਿਆਨ ਭੰਡਾਰੇ, ਪ੍ਰਾਚੀਨ ਸਭਿਅਤਾ ਦੇ ਮਾਲਕ, ਉਹਨਾਂ ਦਾ ਇਤਿਹਾਸ ਇਹਦੇ ਵਿੱਚ ਉਹਨਾਂ ਲਈ ਅਨਮੋਲ ਖਜ਼ਾਨੇ। ਆਉਣ ਵਾਲੀਆਂ ਪੁਸਤਾਂ ਖਾਤਰ ਸ਼ਬਦਾਂ ਅੰਦਰ ਬੰਦ ਨਜ਼ਰਾਨੇ। ਆਦਿਵਾਸੀਆਂ ਮਹਾਂਪੁਰਸ਼ਾਂ ਦਾ ਮੁੱਢਲਾ ਹੈ ਇਤਿਹਾਸ ਦੇ ਵਿੱਚ। ਆਦਿ ਸਮੇਂ ਦੀ ਕੌਮੀ ਚੜ੍ਹਤਾ ਜ਼ਿੰਦਗੀ ਲਈ ਪ੍ਰਕਾਸ਼ ਦੇ ਵਿੱਚ। ਫਿਰ ਟੁੱਟੀ ਪੀਂਘ ਹੁਲਾਰਿਓ ਕੀਕਰ ਕੌਮ ਹੋਈ ਬਰਬਾਦ ਕਿਸ ਤਰ੍ਹਾਂ। ਆਦਿਵਾਸੀਏ ਕੈਦੀ ਬਣ ਗਏ ਮਾਲਕ ਬਣੇ ਮਿਆਦ ਕਿਸ ਤਰ੍ਹਾਂ। ਇਹ ਕੌਮੀ ਗ੍ਰੰਥ ਕੌਮ ਲਈ ਸ਼ੀਸ਼ਾ ਕੌਮ ਦੀਆਂ ਤਸਵੀਰਾਂ ਇਸ ਵਿੱਚ। ਸ਼ਾਹੀ ਤਖਤ ਗੁਲਾਮੀ ਇਸ ਵਿੱਚ, ਕੌਮ ਦੀਆਂ ਤਕਦੀਰਾਂ ਇਸ ਵਿੱਚ। ਬੀਤ ਚੁੱਕੇ ਸਮਿਆਂ ਦੀਆਂ ਬਾਤਾਂ ਵਰਤਮਾਨ ਦਾ ਹਾਲ ਇਹਦੇ ਵਿੱਚ। ਇਹ ਰਸਤੇ ਦਾ ਇੱਕ ਪੜਾਅ ਹੈ ਕੌਮੀ ਮੰਜ਼ਿਲ ਹੋਰ ਅਗੇਰੇ। ਆਦਿਵਾਸੀਆਂ ਯੋਧਿਆਂ ਖਾਤਰ ਚਮਕ ਰਹੇ ਨੇ ਸੋਣ ਸਵੇਰੇ। ਕਲਮ ਤੇਰੀ ਅੱਜ ਮਨੁੱਖਤਾ ਨੂੰ ਫੰਡ ਚਾਨਣ ਅਨਮੋਲ ਰਹੀ ਹੈ। ਆਦਿ ਪੁਰਖ ਭਗਵਾਨ ਦੀ ਸ਼ਕਤੀ ਤੇਰੇ ਅੰਦਰੋਂ ਬੋਲ ਰਹੀ ਹੈ।
ਆਦਿਵਾਸੀ ਅਣਖੀਲੇ ਯੋਧੇ ਜੇਕਰ ਆਪਣਾ ਮੂਲ ਪਛਾਣਨ, ਮਾਪੇ ਆਪਣੇ ਬੱਚਿਆਂ ਨੂੰ ਜੇ ਬਖਸ਼ ਦੇਣ ਵਿਦਿਆ ਦਾ ਚਾਨਣ। ਜੁਗਾਂ ਜੁਗਾਂ ਤੋਂ ਪੈਰੀ ਖਿੜਕੀ ਤਾਂ ਫਿਰ ਪੈਰੀ ਕੌਮ ਪਛਾਂ ਖੜੋ ਜਾਓ। ਪ੍ਰਾਚੀਨ ਸਭਿਅਤਾ ਦੀ ਮਾਲਕ ਫਿਰ ਤਖਤਾਂ ਦੀ ਵਾਰਸ ਹੋ ਜਾਊ। ਆਦਿਵਾਸੀ ਸਭਿਅਤਾ ਦੇ ਮਾਲਕ ਜੋ ਸਨ ਕਦੇ ਗਿਆਨ ਦੇ ਵਾਰਸ। ਪੌਣ ਪਾਣੀ ਬ੍ਰਹਿਮੰਡ ਦੇ ਖੋਜੀ ਧਰਤੀ ਤੇ ਅਸਮਾਨ ਦੇ ਵਾਰਸ। ਬੁੱਧ ਸ਼ਨਿਚਰ ਗ੍ਰਹਿ ਨਛੱਤਰ ਹੈ ਸਨ ਜਿਨ੍ਹਾਂ ਨੂੰ ਸਜਦੇ ਕਰਦੇ। ਸੂਰਜ ਚੰਨ ਸਿਤਾਰੇ ਅਰਸ਼ੀ ਸਦਾ ਜਿਨ੍ਹਾਂ ਦਾ ਪਾਣੀ ਭਰਦੇ। ਪੂਜਦਿਆਂ ਜਿਨ੍ਹਾਂ ਪੱਥਰਾਂ ਉੱਤੇ ਸਭਿਅਤਾ ਤਾਈਂ ਨਜ਼ਰਾਨੇ ਬਖਸ਼ੇ। ਦਿਲ ਸਾਗਰ 'ਚ ਸੁੱਚੇ ਮੋਤੀ ਹੀਰੇ ਲਾਲ ਖਜ਼ਾਨੇ ਬਖਸ਼ੇ। ਕਣ ਕਣ ਵਿੱਚ ਐਟਮ ਦੀ ਸ਼ਕਤੀ ਸਮਝਣ ਦੇ ਲਈ ਗਿਆਨ ਬਖਸ਼ਿਆ। ਬ੍ਰਹਿਮੰਡ 'ਚ ਈਸ਼ਵਰ ਦੀ ਮਹਿਮਾ ਸਮਝਣ ਲਈ ਵਿਗਿਆਨ ਬਖਸ਼ਿਆ। ਆਦਿਵਾਸੀਆ ਮਹਾਂਪੁਰਸ਼ਾਂ ਦੀ ਤੂੰ ਪੈਦਾ ਪਹਿਚਾਣ ਹੈ ਕੀਤੀ। ਰਚ ਕੇ ਕੌਮੀ ਗ੍ਰੰਥ ਕੌਮ ਦਾ ਤੂੰ ਸੇਵਾ ਬਹੁਤ ਮਹਾਨ ਹੈ ਕੀਤੀ। ਜੁਗਾਂ ਜੁਗਾਂ ਤੋਂ ਪੁਰੋਹਿਤਵਾਦ ਨੇ ਕੌਮ ਤੇ ਅਤਿਆਚਾਰ ਸੀ ਕੀਤੇ। ਸ਼ੂਦਰ ਭੀਲ ਦਰਾਵੜ ਕਹਿ ਕੇ ਹਰ ਖੇਤਰ 'ਚ ਵਾਰ ਸੀ ਕੀਤੇ। ਆਦਿਵਾਸੀ ਛਿਪ ਗਏ ਯੋਧੇ ਆਪਣੇ ਲਹੂ ਦੀ ਧਾਰਾ ਅੰਦਰ। ਬਿਨ ਸਰਨਾਵੇਂ ਚਿੱਠੀ ਚੀਕਰ ਰੁਲਦੀ ਫਿਰੇ ਬਾਜ਼ਾਰਾਂ ਅੰਦਰ। ਤੇਰਿਆ ਸ਼ਬਦਾ ਮਾਨਵਤਾ ਦਾ ਮੁੜ ਪੈਦਾ ਸਮਾਨ ਹੈ ਕੀਤਾ। ਆਪਣੀ ਧਰਤੀ ਆਪਣਾ ਅੰਬਰ ਆਪਣਾ ਕਾਇਮ ਨਿਸ਼ਾਨ ਹੈ ਕੀਤਾ। ਆਪਣਾ ਇਸ਼ਟ ਆਪਣੀ ਪੂਜਾ ਆਪਣਾ ਕਾਇਮ ਨਿਸ਼ਾਨ ਹੈ ਕੀਤਾ। ਆਪਣਾ ਪਾਠ ਗ੍ਰੰਥ ਬਣਾਇਆ ਕੌਮੀ ਨਵ ਨਿਰਮਾਣ ਹੈ ਕੀਤਾ। ਪੂਜਾ ਲਈ ਵੀ ਉਸ ਈਸ਼ਵਰ ਦੀ ਭੇਟਾ ਧਰਮ ਇਮਾਨ ਹੈ ਕੀਤਾ। ਪ੍ਰਕਿਰਤੀ ਦੇ ਕਣ ਕਣ ਨੂੰ ਜਿਸ ਪੂਰਨ ਸ਼ਕਤੀਵਾਨ ਹੈ ਕੀਤਾ। ਜ਼ਿੰਦਗੀ ਲਈ ਆਦਿਵਾਸੀਆ ਜਿਸ ਤੋਂ ਵਰਦਾਨ ਸੀ ਲੀਤਾ। ਪੂਜਾ ਲਈ ਵੀ ਉਹੀ ਨਿਸ਼ਚਿਤ ਵਾਲਮੀਕ ਭਗਵਾਨ ਸੀ ਕੀਤਾ। ਆਦਿਵਾਸੀਆ ਮਹਾਂਪੁਰਸ਼ਾਂ ਦੀ ਤੂੰ ਪੈਦਾ ਪਹਿਚਾਨ ਕੀਤੀ ਹੈ। ਸਮੇਂ ਦਿਆਂ ਝੱਖੜਾਂ ਵਿੱਚ ਦੱਬੀ ਤੂੰ ਮੁੜ ਰੌਸ਼ਨ ਸ਼ਾਨ ਕੀਤੀ ਹੈ। ਪ੍ਰਾਚੀਨ ਸਭਿਅਤਾ ਦੀ ਵਾਰਸ ਜੁਗਾਂ ਮੁੜ ਕੇ ਮੁੜ ਕੇ ਜਾਗੇ।
ਬਾ ਪਹਿਲਾਂ ਕੌਮ ਗੁਲਾਮੀ ਤੋੜੇ, ਹੁਣ ਆ ਰਹੀ ਜ਼ਿੰਦਗੀ ਦੇ ਲਾਗੇ। ਮੁਕਤੀ ਜੁਗਤੀ ਸ਼ਬਦ ਗੁਰੂ ਦੀ ਕਲਮ ਤੇਰੀ ਨੇ ਸੋ ਬਖਸ਼ੀ ਹੈ। ਭਜਨ ਕਰਨ ਲਈ ਭਗਤਾ ਤਾਈਂ ਗ੍ਰੰਥ ਤੇਰੇ ਨੇ ਲੋ ਬਖਸ਼ੀ ਹੈ। ਸ਼ਕਤੀ ਭਗਤੀ ਜੀਵਨ ਰਥ ਦੇ ਦੋ ਪਹੀਏ ਸੰਸਾਰ ਦੀ ਮੁਕਤੀ, ਜਿਸ ਆਤਮਾ ਰਲ ਕੇ ਦੋਵੇਂ ਬਖਸ਼ਣ ਹਰ ਪ੍ਰਕਾਰ ਦੀ ਮੁਕਤੀ। ਪਰ ਭਗਤੀ ਬਾਝੋਂ ਸ਼ਕਤੀ ਦਾ ਬਲ ਲੈ ਜਾਂਦਾ ਹੈ ਨਰਕਾਂ ਵੱਲੇ। ਸ਼ਕਤੀ ਭਗਤੀ ਕੋਲ ਹੈ ਜਿਸ ਦੇ, ਉਸੇ ਕੌਮ ਦੇ ਭਾਗ ਸਵੱਲੇ। ਕਲਮ ਤੇਰੇ ਨੇ ਸ਼ਕਤੀ ਭਗਤੀ ਦੋਹਾਂ ਰੁਸ਼ਨਾਈ ਬਖਸ਼ੀ। ਰਾਜਨੀਤੀ ਅਤੇ ਮੀਰੀ ਪੀਰੀ ਨੂੰ ਪੂਰਨ ਸੂਝ ਖੁਦਾਈ ਬਖਸ਼ੀ। ਸਤਿਗੁਰ ਬੋਲੇ ਪੂਰਨ ਬੇਟਾ, ਖੁਸ਼ੀਆਂ ਸਾਡੀਆਂ ਹੋਰ ਵਧਾ ਦੇ। ਆਦਿ ਕਵੀ ਤੇਰੇ ਅੰਦਰੋਂ ਬੋਲੇ, ਤੂੰ ਜੀਵਨ ਕੌਮ ਦੇ ਲੇਖੇ ਲਾ ਦੇ। ਇਹ ਕੌਮੀ ਗ੍ਰੰਥ ਦੇ ਪੰਨਿਆਂ ਉੱਤੇ ਤੂੰ ਸ਼ਬਦਾਂ ਦੇ ਦੀਪ ਜਗਾ ਦੇ। ਕੌਮ ਦੀਆਂ ਕੁੱਲ ਰਸਮਾਂ ਲਿਖ ਕੇ ਕੌਮ ਦੀ ਵੱਖਰੀ ਹੋਂਦ ਦਿਖਾ ਦੇ। ਖੁਸ਼ੀਆਂ ਗਮੀਆਂ ਵਿਆਹ ਸੰਗਰਾਂਤਾਂ ਸ਼੍ਰੀ ਵਾਲਮੀਕ ਦੇ ਹੁਕਮ ਅਨੁਸਾਰ ਤੂੰ ਆਦਿਵਾਸੀਆਂ ਦਾ ਚਮਕਾਇਆ ਸੋਨੇ ਵਰਗਾ ਫਿਰ ਕਿਰਦਾਰ। ਆਦਿਵਾਸੀਆਂ ਪਿੰਡਿਆਂ ਉੱਤੇ ਬਹੁਤ ਹੰਢਾਏ ਅੱਤਿਆਚਾਰ, ਟੁੱਟ ਕੇ ਆਪਣੇ ਅਸਲੇ ਨਾਲੋਂ ਹੁੰਦੇ ਰਹੇ ਨੇ ਬਾਹਰ ਖੁਆਰ। ਪੂਜਾ ਕੀਤੀ ਦੂਸਰਿਆਂ ਦੀ ਇਹਨਾਂ ਜਿਨ੍ਹਾਂ ਵਿਛਾ ਕੇ ਫਿਰਕੂ ਜਾਲ। ਆਦਿਵਾਸੀਏ ਸਦਾ ਪਛਾੜੇ ਕਹਿ ਕਹਿ ਸ਼ੂਦਰ ਅਤੇ ਚੰਡਾਲ। ਆਖੇ ਲੱਗ ਕੇ ਪ੍ਰੋਹਤਵਾਦ ਦੇ ਨਫ਼ਰਤ ਕੀਤੀ ਸਾਡੇ ਨਾਲ। ਅਤਿ ਨੀਚ ਕੰਮ ਸਾਨੂੰ ਸੌਂਪੇ, ਆਪ ਬਣੇ ਸਾਹਿਬ ਇਕਬਾਲ। ਜੂਨ ਸਾਡੀ ਡੰਗਰਾਂ ਤੋਂ ਭੈੜੀ, ਜੁਗਾਂ ਜੁਗਾਂ ਤੋਂ ਮੰਦੇ ਹਾਲ। ਰੋਟੀ ਬਾਝੋਂ ਤੜਫ ਤੜਫ ਕੇ ਮਰਦੇ ਰਹੇ ਮਾਵਾਂ ਦੇ ਲਾਲ। ਹੁਣ ਨਵਾਂ ਯੁੱਗ ਆ ਰਿਹਾ ਕੌਮ ਦਾ, ਨਵੀਆਂ ਤੋਰੀਆਂ ਨਵੀਆਂ ਬਾਤਾਂ। ਹੁਣ ਕਾਹਦੀ ਮੁੱਕਦੀ ਜਾਂਦੀ ਰਾਤ ਗਮਾਂ ਦੀ, ਚਮਕ ਰਿਹਾ ਨਵੀਆਂ ਪ੍ਰਭਾਤਾਂ। ਕੁੱਲੀਆਂ ਵਿੱਚੋਂ ਕਿਰਤੀ ਜਾਗੀ, ਲੈ ਰਹੇ ਨੇ ਜਜ਼ਬੇ ਅੰਗੜਾਈਆਂ। ਜੁਗਾਂ ਬਾਅਦ ਮਨੁੱਖਤਾ ਜਾਗੀ, ਹਿਰਦਿਆਂ ਵਿੱਚ ਬਰਕਤਾਂ ਆਈਆਂ। ਭੁੱਖ ਗਰੀਬੀ ਅਨਪੜ੍ਹਤਾ ਦਾ ਜੁਗਾਂ ਬਾਅਦ ਅਹਿਸਾਸ ਜਾਗਿਆ। ਜੁਗਾਂ ਪਿੱਛੋਂ ਆਦਿ ਸਮੇਂ ਦਾ ਆਪਣਾ ਵਿਰਸਾ ਖਾਸ ਜਾਗਿਆ। ਜੁਗਾਂ ਜੁਗਾਂ ਤੋਂ ਕੌਮ ਜੋ ਖਾਧੇ, ਉਹ ਫੱਟ ਪਿੰਡਿਆਂ ਤੇ ਰੜਕ ਰਹੇ ਨੇ। ਹੁਣ ਕੌਮੀ ਏਕੇ ਜਥੇਬੰਦੀ ਲਈ ਸਾਂਝ ਦੇ ਜਜ਼ਬੇ ਭਟਕ ਰਹੇ ਨੇ। ਸਹਿ ਸਹਿ ਸੱਟਾਂ ਜ਼ਬਰ ਜ਼ੁਲਮ ਦੀਆਂ, ਹੋਸ਼ ਅਕਲ ਨੂੰ ਆਉਂਦੀ ਜਾਂਦੀ, ਪਹੁੰਚਣ ਲਈ ਨਿਸ਼ਾਨਿਆਂ ਉੱਤੇ ਮੰਜ਼ਿਲ ਦੇ ਵੱਲ।
ਨੇ ਤੁਰ ਪਏ ਪਾਦੀ। ਜੁਗ ਪੁਰਸ਼ ਅੰਬੇਦਕਰ ਨੇ ਇਸ ਲਈ ਘਾਲ ਅਨੋਖੀ ਘਾਲੀ, ਜਿਸ ਨੇ ਦੇ ਕੇ ਖੂਨ ਆਪਣਾ ਦਲਤਾਂ ਦੇ ਮੁਖ ਚਾੜੀ ਲਾਲੀ। ਲਿਖ ਕੇ ਕੌਮੀ ਗ੍ਰੰਥ ਪੂਰਨਾ, ਤੂੰ ਸੁੱਤੀ ਹੋਈ ਅਣਖ ਜਗਾਈ। ਆਦਿ ਪੁਰਖ ਤੋਂ ਸ਼ਕਤੀ ਲੈ ਕੇ ਤੂੰ ਝੱਖੜਾਂ ਵਿੱਚ ਜੋਤ ਜਗਾਈ। ਤੇਰੇ ਕੌਮੀ ਗ੍ਰੰਥ ਇਸ 'ਚ ਕੌਮ ਆਪਣਾ ਆਪ ਪਛਾਣੂ, ਪ੍ਰਾਚੀਨ ਸੱਭਿਅਤਾ ਦਾ ਆਪਣਾ ਵਿਰਸਾ ਤੇ ਪ੍ਰਤਾਪ ਪਛਾਣੂ। ਆਦਿਵਾਸੀ ਭਾਰਤ ਦੇ ਵਾਰਸ ਗ੍ਰੰਥ ਤੇਰੇ ਚੋਂ ਨੂਰ ਲੈਣਗੇ, ਪੜ੍ਹ ਪੜ੍ਹ ਕੇ ਰਿਸ਼ੀਆਂ ਦੇ ਜੀਵਨ ਬਖਸ਼ ਮਸਤੀ ਅਤੇ ਸਰੂਰ ਲੈਣਗੇ। ਕੌਮ ਦੇ ਖਾਤਰ ਮੌਤ ਦੀ ਲਾੜੀ ਸਿਰ ਤੇ ਕੀ ਪ੍ਰਣਾਮ ਕਰਨਗੇ। ਬੈਠਣ ਲੱਗਿਆ ਹਰ ਮਹਿਫਲ ਵਿੱਚ ਆਪਣੀ ਉੱਚੀ ਧੌਣ ਕਰਨਗੇ। ਵਿਦਵਾਨ ਅਫਸਰ ਤੇ ਨੇਤਾ ਪੈਦਾ ਕੌਮੀ ਸ਼ਾਨ ਕਰਨਗੇ। ਆਪਣੇ ਆਪਣੇ ਰੁਤਬੇ ਰਾਹੀਂ ਕੌਮੀ ਕਾਇਮ ਨਿਸ਼ਾਨ ਕਰਨਗੇ। ਮਿਹਨਤ ਕਸ਼ ਕਿਰਤੀ ਕਿਰਸਾਨ ਭਾਰਤ ਦੇ ਉਸਰਈਏ ਸਾਰੇ, ਸਾਇੰਸਦਾਨ, ਡਾਕਟਰ ਤੇ ਖੋਜੀ ਇਸ ਧਰਤੀ ਦੇ ਚੰਨ ਸਿਤਾਰੇ। ਇਹ ਸਭ ਆਪਣੀ ਆਪਣੀ ਥਾਂ ਤੇ ਪੈਦਾ ਜਾਹੋ ਜਲਾਲ ਕਰਨਗੇ। ਦੁਨੀਆ ਭਰ ਵਿੱਚ ਭਾਰਤ ਦਾ ਇਹ ਬਹੁਤ ਉੱਚਾ ਇਕਬਾਲ ਕਰਨਗੇ। ਇਹ ਭਾਰਤ ਦੀ ਧਰਤੀ ਆਪਣੀ, ਸਾਰਾ ਦੇਸ਼ ਪਿਆਰਾ ਆਪਣਾ। ਇਸ ਧਰਤੀ ਦੇ ਬਾਗ ਬਗੀਚੇ ਕਿਣਕਾ ਕਿਣਕਾ ਸਾਰਾ ਆਪਣਾ। ਇਸ ਧਰਤੀ ਦੇ ਗੁਪਤ ਖਜ਼ਾਨੇ ਹੀਰੇ ਲਾਲ ਜਵਾਹਰ ਆਪਣੇ। ਵਾਲਮੀਕ ਭਗਵਾਨ ਜੋ ਬਖਸ਼ੇ ਕੁਦਰਤ ਦੇ ਭੰਡਾਰੇ ਭੰਡਾਰ ਨੇ ਆਪਣੇ। ਆਦਿਵਾਸੀ ਭਾਰਤ ਦੇ ਮਾਲਕ ਯੋਧੇ ਸਨ ਸੁਲਤਾਨ ਆਪਣੇ। ਆਦਿਵਾਸੀਆਂ ਦੇ ਹੀ ਝੁੱਲਣੇ ਭਾਰਤ ਵਿੱਚ ਨਿਸ਼ਾਨ ਆਪਣੇ। ਹੱਥ ਜੋੜ ਫਿਰ ਕਿਹਾ ਦਾਸ ਨੇ, ਗੁਰ ਪਰਮੇਸ਼ਵਰ ਪਿਆਰੇ ਜੀਓ, ਤੁਹੀ ਜਹਾਨੀ ਕੋ ਹਰ ਦੁਖੀਏ ਦੇ ਜੀਵਨ ਅਤੇ ਸਹਾਰੇ ਜੀਓ। ਆਦਿਵਾਸੀਆਂ ਨੂੰ ਜੋ ਬਖਸ਼ੇ ਇਹ ਸੁੱਚੇ ਵਰਦਾਨ ਸਤਿਗੁਰੂ, ਵਾਲਮੀਕ ਭਗਵਾਨ ਦੀ ਬਖਸ਼ਿਸ਼ ਅੰਤ ਹੋਏ ਪ੍ਰਵਾਨ ਸਤਿਗੁਰੂ। ਪੂਰਨ ਕਰਦਾ ਆਪ ਦੇ ਚਰਨੀ ਕੋਟ ਕੋਟ ਪ੍ਰਣਾਮ ਸਤਿਗੁਰੂ। ਕੌਮ ਦੇ ਸਿਰ ਤੇ ਧਰਨਗੇ ਆਪ ਦੇ ਇਹ ਇਲਹਾਮ ਸਤਿਗੁਰੂ।